ਐਮਪੀ ਅਮਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਸ਼ਿਕਾਤਖਸਬ ਵਿਖੇ ਵੱਡਾ ਐਲਾਨ ਕਰ ਦਿੱਤਾ ਹੈ ਅਮਰਿਤਪਾਲ ਦੇ ਪਿਤਾ ਨੇ ਦੱਸਿਆ ਹੈ ਕਿ ਪੰਜਾਬ ਦੀ ਬਿਹਤਰੀ ਲਈ ਉਹ ਇੱਕ ਨਵੀਂ ਪਾਰਟੀ ਬਣਾਉਣ ਜਾ ਰਹੇ ਨੇ ਦੱਸਿਆ ਕਿ ਸ਼ਿਕਾਤਖਸਬ ਵਿਖੇ ਦਾਸ ਕਰਨ ਤੋਂ ਬਾਅਦ ਅਮਰਿਤਪਾਲ ਦੇ ਪਿਤਾ ਨੇ ਜਾਣਕਾਰੀ ਸਾਂਝੀ ਕੀਤੀ ਉਨ੍ਹਾਂ ਕਿਹਾ ਕਿ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਵੇਖਦੇ ਹੋਏ ਤੇ ਪੰਜਾਬ ਦੇ ਲੋਕਾਂ ਦੀ رائے ਲੈਣ ਤੋਂ ਬਾਅਦ ਹੀ ਨਵੀਂ ਸਿਆਸੀ ਪਾਰਟੀ ਬਣਾਉਂਦਾ ਫੈਸਲਾ ਕੀਤਾ ਗਿਆ ਹੈ ਉਹਨਾਂ ਨੇ ਅੱਗੇ ਕਿਹਾ ਕਿ ਪੰਜਾਬ ਦੀ ਮੌਜੂਦਾ ਸਰਕਾਰ ਜਿਨ੍ਹਾਂ ਨੂੰ ਕਿ 92 ਦੇ ਕਰੀਬ ਵਿਧਾਇਕ ਪੰਜਾਬ ਦੇ ਲੋਕਾਂ ਨੇ ਦਿੱਤੇ ਸਨ ਉਹਨਾਂ ਚੋਂ ਕਿਸੇ ਵੱਲੋਂ ਵੀ ਪੰਜਾਬ ਦੇ ਹਿੱਤ ਦੀ ਗੱਲ ਨਹੀਂ ਕੀਤੀ ਜਾ ਰਹੀ ਪੰਜਾਬ ਨੂੰ ਇੱਕ ਖੇਤਰੀ ਪਾਰਟੀ ਦੀ ਜ਼ਰੂਰਤ ਹੈ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਪਾਰਟੀ ਬਣਨ ਤੋਂ ਬਾਅਦ ਉਹਨਾਂ ਵੱਲੋਂ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਲੜੀਆਂ ਜਾਣਗੀਆਂ ਤੇ ਜੋ ਵੀ ਪੰਜਾਬ ਹਿਤਾਈ ਲੋਕ ਹੋਣਗੇ ਉਹਨਾਂ ਨੂੰ ਇਸ ਪਾਰਟੀ ਤੇ ਸ਼ਾਮਲ ਕੀਤਾ ਜਾਵੇਗਾ ਮੀਂਹ ਲਈ ਦੇ ਮਾਲਕ ਗੁਰੂ ਹਰਿਕ੍ਰਿਸ਼ਨ ਪਾਸ਼ਾ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਗਈ ਆ ਕਿ ਜੋ ਪੰਜਾਬ ਦੇ ਹਾਲਾਤ ਬਹੁਤ ਨਾਜ਼ਕ ਦੌਰ ਚੋਂ ਗੁਜ਼ਰ ਰਹੇ ਆ ਆ ਰਾਜਨੀਤਿਕ ਤੌਰ ਤੇ ਵੀ ਸਮਾਜਿਕ ਤੌਰ ਤੇ ਵੀ ਹਰ ਇੱਕ ਜਗ੍ਹਾ ਤੇ ਬੜਾ ਵੱਡਾ ਨੰਗਾ ਰਿਹਾ ਧਾਰਮਿਕ ਤੌਰ ਤੇ ਵੀ ਤੇ ਉਹਦੇ ਵਾਸਤੇ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਬੇਨਤੀ ਕੀਤੀ ਸੱਚੇ ਬਾਦਸ਼ਾਹ ਆਪ ਕਿਰਪਾ ਕਰੋ ਇਹ ਪੰਜਾਬ ਦੀ ਧਰਤੀ ਤੇ ਤਰਸ ਕਰੋ ਤੇ ਇਹਦੇ ਵਾਸਤੇ ਤੁਸੀਂ ਕੋਈ ਜੋਗ ਅਗਵਾਈ ਬਖਸ਼ੋ ਸੰਨ ਤੋਂ ਅਸੀਂ ਉਹਨਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਅਸੀਂ ਇੱਕ ਰਾਜਨੀਤਿਕ ਪਾਰਟੀ ਜਿਹੜੀ ਪੂਰੇ ਪੰਜਾਬ ਦੇ ਇਹ ਜਿਹੜੇ ਸਮਾਜਿਕ ਰਾਜਨੀਤਿਕ ਆਰਥਿਕ ਜਿਹੜੇ ਵੀ ਕਾਰਜ ਆ ਉਹ ਕਰਨ ਵਾਸਤੇ ਸਾਨੂੰ ਬਲਬੁੱਧੀ ਬਖਸ਼ੇ ਅਸੀਂ ਸਾਰੀਆਂ ਸੰਗਤਾਂ ਦਾ ਕਾਫੀ ਪਹਿਲਾਂ ਵੀ ਸੁਝਾਅ ਲੈ ਚੁੱਕੇ ਆ ਤੇ ਬਾਕੀ ਅਸੀਂ ਅੱਜ ਉਹਨਾਂ ਕੋ ਆਗਿਆ ਲਈ ਆ ਤੇ ਆਉਣ ਵਾਲੇ ਸਮੇਂ ਚ ਵੀ ਅਸੀਂ ਸਾਰੇ ਉਹ ਰਾਜਨੀਤਿਕ ਲੋਕਾਂ ਕੋਲੋਂ ਧਾਰਮਿਕ ਲੋਕਾਂ ਕੋਲੋਂ ਸਾਰਿਆਂ ਕੋਲ ਸੁਝਾਅ ਲੈ ਕੇ ਫਿਰ ਅਸੀਂ ਜੋ ਪੰਜਾਬ ਦੇ ਸਿੱਖ ਇਤਾਂ ਦੀ ਪੂਰਤੀ ਕਰਦੀ ਹੋਊ ਪਾਰਟੀ ਉਹ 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 ਜਿਹੜੀ ਅਸੀਂ ਸਾਰਾ ਉਹਦਾ ਢਾਂਚਾ ਜਾਂ ਸਾਰੀਆਂ ਉਹਦੀ ਸੋਚ ਅਨਸਾਰ ਗੁਰੂ ਸਾਹਿਬ ਦੀ ਸੋਚ ਅਨਸਾਰ ਸਰਬ ਦੇ ਭਲੇ ਲਈ ਅਸੀਂ ਸਾਰੀ ਜਾਤ ਪਾ ਧਰਮ ਤੋਂ ਮਜਬੂਤ ਉੱਪਰ ਉੱਠ ਕੇ ਮਾਨਸ ਕੀ ਜਾਤ ਸਭੇ ਇੱਕੋ ਪਛਾਣ ਦੇ ਸਿਧਾਂਤ ਨੂੰ ਦਰੋਂਣ ਵਾਲੀ ਪਾਰਟੀ ਅਸੀਂ ਬਣੇ। ਬਾਬੂ ਜੀ ਨਾਮ ਸੋਚਿਆ ਜੀ ਕੋਈ ਪਾਰਟੀ ਦਾ ਜੀ ਨਹੀਂ ਨਾਮ ਅਜੇ ਅਸੀਂ ਜੀ ਆਗਿਆ ਲਈ ਹੈ ਹੁਣ ਉਸ ਤੋਂ ਬਾਅਦ ਸੰਗਤਾਂ ਦੇ رائے ਨਾਲ ਨਾਮ ਵੀ ਅਸੀਂ ਜਾਂ ਉਹਦਾ ਕੀ ਸਿਸਟਮ ਕੀ ਸਾਰਾ ਕੁਝ ਉਹਦਾ ਸੰਵਿਧਾਨ ਵੀ ਅਸੀਂ ਬਾਅਦ ਵਿੱਚ ਅਸੀਂ ਪਿਆਰ ਕਰਾਂਗੇ। ਬਾਬੂ ਜੀ ਕੀ ਕਾਰਨ ਸਮਝਦੇ ਜੀ ਨਵੀਂ ਪਾਰਟੀ ਦਾ ਐਲਾਨ ਕਰਨ ਦੇ ਕਦਮ ਇਹ ਪੈ ਗਿਆ ਕੀ ਕਾਰਨ ਸਮਝਦੇ ਜੀ ਤੁਸੀਂ ਨਹੀਂ ਕਾਰਨ ਜੀ ਪੰਜਾਬ ਚ ਇਹ ਰਾਜਨੀਤਿਕ ਹਾਲਾਤ ਬਹੁਤ ਬੁਰੇ ਹੋ ਗਏ। ਸਾਡੀ ਕੋਈ ਖੇਤਰੀ ਧਿਰ ਜਿਹੜੀ ਆ ਉਹ ਖਤਮ ਹੋ ਚੁੱਕੀ ਆ ਤੇ ਜਿਹੜੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਸਾਨੂੰ ਦਿੱਲੀ ਤੋਂ ਚਲਾਉਂਦੀਆਂ ਉਹ ਜਦੋਂ ਵੀ ਸਾਡੇ ਚੰਗੇ ਚੰਗੇ ਲੀਡਰਾਂ ਨੂੰ ਜਾਂ ਕੈਪਟਨ ਬਰਿੰਦਰ ਸਿੰਘ ਵਰਗੇ ਜਿਹੜੇ ਬੰਦੇ ਸੀਗੇ ਜਿਹੜੇ ਆਪਣੇ ਆਪ ਨੂੰ ਬਹੁਤ ਕਹਿੰਦੇ ਘੋਉਂਦੇ ਸੀਗੇ ਉਹਨਾਂ ਨੂੰ ਵੀ ਪਾਸੇ ਕਰਨ ਲੱਗਿਆਂ ਮਿੰਟਾਂ 'ਚ ਕਰ ਦਿੱਤਾ ਹੁਣ ਮੇਰਾ ਖਿਆਲ ਆ ਭਗਵਾਨ ਤਮਾਨਾ ਵੀ ਇਹੋ ਹੀ ਹਾਲਤ ਹੋਣ ਵਾਲੀ ਹੈ ਕਿਉਂਕਿ ਜੇ ਸਾਡਾ ਕੋਈ ਮੰਤਰੀ ਬਣਨਾ ਜੇ ਸਾਡੇ ਫੈਸਲੇ ਸਾਰੇ ਉੱਥੋਂ ਦਿੱਲੀੋਂ ਹੋ ਕੇ ਆਉਂਦੇ ਆ ਹੁਣ ਤੁਸੀਂ ਦੇਖਿਆ ਸਾਰਾ ਕੁਝ ਉਹ ਉੱਥੋਂ ਹੀ ਚੱਲ ਰਿਹਾ ਇਸ ਕਰਕੇ ਅਸੀਂ ਚਾਹੁੰਦੇ ਆ ਤੇ ਜਾਂ ਅਸੀਂ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਜਿਹੜੇ ਫੈਸਲੇ ਵੱਡਾ ਤੇਰਾ ਦਰਬਾਰ ਸੱਚਾ ਤੋਂ ਤਖਤ ਤੇਰੇ ਤਖਤੋਂ ਹੋਇਆ ਕਰਨ ਤੇ ਤੇਰੀ ਸੋਚ ਅਨਸਾਰ ਸਭ ਦੇ ਭਲੇ ਲਈ ਕੋਈ ਕਿਸੇ ਵਾਸਤੇ ਈਰਖਾ ਨਫਰਤ ਨਾ ਹੋਵੇ ਨਾ ਕੋ ਬੈਰੀ ਨਹੀਂ ਬਗਾਨਾ ਸਗਲ ਸੰਗ हमको ਬਣਾਈ ਸਾਰਿਆਂ ਦੇ ਭਲੇ ਵਾਸਤੇ ਇਹ ਨਹੀਂ ਕਿ ਕਿਸੇ ਪਰਿਵਾਰਕ ਦਾਲੀ ਨਹੀਂ ਪੂਰਤੀ ਨਹੀਂ ਇਹ ਪੰਜਾਬ ਦੇ ਚੜਦੀ ਕਲਾ ਲਈ ਸਿੱਖਪੰਥ ਦੀ ਚੜਦੀ ਕਲਾ ਲਈ ਇਹ ਇਹ ਕਾਰਜ ਅਸੀਂ ਆਰੰਭ ਕਰਨ ਜਾ ਰਹੇ ਹਾਂ ਬਾਕੀ ਕਰਨ ਕਰਾਵਨ ਹਰ ਗੁਰੂ ਸਾਹਿਬ ਉਹਨਾਂ ਹੀ ਕਰਵਾਣਾ ਹੈ ਨਵੀਂ ਖੇਤਰੀ ਪਾਰਟੀ ਹੋ ਸਕਦੀ ਆ ਕਾਲੀ ਦਲ ਦਾ ਬਦਲ ਹੋ ਸਕਦਾ ਕੀ ਲੱਗਦਾ ਨਹੀਂ ਅਸੀਂ ਖੇਤਰੀ ਪਾਰਟੀ ਖੇਤਰੀ ਪਾਰਟੀ ਵਾਸਤੇ ਖੇਤਰੀ ਪਾਰਟੀ ਵਾਸਤੇ ਖੇਤਰੀ ਪਾਰਟੀ ਹੁਣ ਖਤਮ ਹੋ ਚੁੱਕੀ ਸਾਡੇ ਜਿੰਨੇ ਵੀ ਦਿਨੋ ਦਿਨ ਸਾਡਾ ਜਿਹੜੇ ਗळा ਘੁੱਟਦਾ ਜਾ ਰਿਹਾ ਸਾਨੂੰ ਕਿਸੇ ਪਾਸਿਓਂ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਸਾਡੇ ਤੇ ਬਹੁਤ ਵੱਡੇ ਹਮਲੇ ਹੋ ਰਹੇ ਆ ਤੇ ਸਾਡੇ ਨਾਲ ਪੈਰ ਪੈਰ ਤੇ ਧੱਕਾ ਹੋ ਰਿਹਾ ਸਾਡੇ ਨਾਲ ਕਿਤੇ ਵੀ ਇਨਸਾਫ ਨਹੀਂ ਹੋ ਰਿਹਾ ਤੇ ਸਾਡੀ ਗੱਲ ਕਰਨ ਵਾਲਾ ਵੀ ਕੋਈ ਨਹੀਂ ਰਹਿ ਗਿਆ ਉਹ ਜੋ ਜਿਨ੍ਹਾਂ ਨਾਲ ਅਸੀਂ ਲੜਨਾ ਉਹੀ ਸਾਡੇ ਫੈਸਲੇ ਉਹਨਾਂ ਦੇ ਥਰੂ ਹੀ ਉਹਨਾਂ ਦਾ ਸਾਰਾ ਰਾਜਤੰਤਰ ਇੱਥੇ ਚੱਲ ਰਿਹਾ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਲੋਕ ਸਾਡੇ ਪੰਜਾਬ ਦੇ ਲੋਕ ਫੈਸਲਾ ਕਰਨ ਕਿ ਅਸੀਂ ਕੀ ਕਰਨਾ ਕਿਹੜਾ ਸਾਡਾ ਮੰਤਰੀ ਹੋਣਾ ਚਾਹੀਦਾ ਕਿਦਾਂ ਦਾ ਸਾਡਾ ਸਿਸਟਮ ਹੋਣਾ ਚਾਹੀਦਾ ਕਿਦਾਂ ਦੱਸੋ ਉਹ ਇਹ ਸਾਡੇ ਆਪਣੇ ਲੋਕ ਕਰਨ ਇਸ ਕਮੇਟੀ ਦੀ ਇਲੈਕਸ਼ਨ ਵੀ ਲੜੀਆਂ ਜਾਣਗੇ ਇਸੇ ਪਲੇਟਫਾਰਮ ਤੇ ਨਹੀਂ ਇਹ ਇਹ ਇੱਥੇ ਜੋ ਵੀ ਜੋ ਰਾਜਨੀਤਿਕ ਸਮਾਜਿਕ ਸਾਰੀਆਂ ਦੇ ਤਰ੍ਹਾਂ ਦੀ ਪੂਰਤੀ ਲਈ ਆਰਥਿਕ ਤੌਰ ਤੇ ਵੀ ਪੰਜਾਬ ਨੂੰ ਮਜ਼ਬੂਤ ਕਰਨ ਲਈ ਸਾਰੇ ਸਾਰੇ ਮਸਲਿਆਂ ਤੇ ਅਸੀਂ ਧਿਆਨ ਦੇਵਾਂਗੇ ਜੀ ਅਕਸਰ ਹੀ ਅਮਰਪਾਲ ਹੁਣਾਂ ਵੱਲੋਂ ਕੋਈ ਸੰਦੇਸ਼ ਭੇਜਿਆ ਜਾਂਦਾ ਉਸ ਤੋਂ ਬਾਅਦ ਹੀ ਐਲਾਨ ਕੀਤਾ ਜਾਂਦਾ ਕਿ ਅਮਰਪਾਲ ਸਿੰਘ ਹੁਣਾਂ ਨਾਲ ਕੋਈ ਗੱਲਬਾਤ ਹੋਈ ਨਵੀਂ ਪਾਰਟੀ ਖੇਤਰੀ ਪਾਰਟੀ ਨੂੰ ਲੈ ਕੇ ਸਹੀ ਨਹੀਂ ਹੋ ਰਿਹਾ ਸਾਰਾ ਕੁਝ ਨਹੀਂ ਉਹਨਾਂ ਦੀ ਇਹ ਚੀਜ਼ ਹੈ ਕਿ ਉਹਨਾਂ ਨੇ ਕਿਹਾ ਕਿ ਤੁਹਾਨੂੰ ਇਸ ਜ਼ਮੀਨੀ ਹਾਲਾਤਾਂ ਦਾ ਜ਼ਿਆਦਾ ਪਤਾ ਵਾ ਤੇ ਤੁਸੀਂ ਜੇ ਯੋਗ ਸਮਝਦੇ ਜੋ ਸੰਗਤਾਂ ਦੀ رائے ਨਾਲ ਉਹ ਤੁਸੀਂ ਕਰੋ ਤੇ ਅਸੀਂ ਕਾਫੀ ਪੰਜਾਬ ਦੇ ਕਾਫੀ ਕੰਮ 60 70 ਪਰਸੈਂਟ ਏਰੀਆ ਚ ਘੁੰਮ ਕੇ ਦੇਖਿਆ ਲੋਕਾਂ ਦੀ ਇਹੋ ਹੀ رائے ਸੀਗੇ ਕਿ ਅਸੀਂ ਬਾਕੀ ਸਾਰਿਆਂ ਨੂੰ ਪਰਖ ਵੀ ਚੁੱਕੇ ਆ ਬਹੁਤ ਸਮਾਂ ਵੀ ਦੇ ਚੁੱਕੇ ਆ ਹੁਣ ਇਹ ਚੀਜ਼ ਹੈ ਕਿ ਇੱਕ ਜਿਹੜੀ ਇਹ ਨਵੀਂ ਧਿਰ ਦੀ ਜ਼ਰੂਰਤ ਮਹਿਸੂਸ ਕਰਦੇ ਲੋਕ ਇਸ ਕਰਕੇ ਅਸੀਂ ਜਿਮਨੀ ਚੋਣਾਂ ਤੋਂ ਪਹਿਲਾਂ ਐਲਾਨ ਹੋ ਗਈ ਜੀ ਪਾਰਟੀ ਦਾ ਉਹ ਲਾਨ ਤੇ ਅਸੀਂ ਪਾਰਟੀ ਦਾ ਤੇ ਨਾਮ ਆ ਜੂਗਾ ਕੋਈ ਹਾਂਜੀ ਕੋਸ਼ਿਸ਼ ਕੋਸ਼ਿਸ਼ ਕਰਦੇ ਹਾਂ ਹੁਣ ਇਹਦੇ ਬਾਰੇ ਚ ਜੋ ਸੰਗਤਾਂ ਦੇ ਸੁਝਾਅ ਜੋ ਉਹਦਾ ਪਾਰਟੀ ਦਾ ਸਬਦਾਨ ਸਾਰੀਆਂ ਚੀਜ਼ਾਂ ਤਿਆਰ ਕਰਨ ਤੋਂ ਬਾਅਦ ਚ ਅਸੀਂ ਫਿਰ ਜੋ ਵੀ ਉਹਦਾ ਅਜੰਡਾ ਹੋਗਾ ਉਹ ਸਾਰੀਆਂ ਚੀਜ਼ਾਂ ਸੀ ਕਲੀਅਰ ਕਰਕੇ ਫਿਰ ਪਾਰਟੀ ਦਾ ਨਾਂ ਕੋਈ ਵੱਡੇ ਕੱਟ ਸੇਹੀਂ ਕਰਦਾ ਬੱਬੀ ਤੇ ਮੁੱਖ ਮੰਤਰੀ ਬਦਲ ਲਈ ਗੱਲ ਕੀਤੀ ਲੱਗਦਾ ਪੰਜਾਬ ਦਾ ਨਵਾਂ ਮੁੱਖ ਮੰਤਰੀ ਜਿਹੜਾ ਹੁਣ ਕੁਝ ਤੇ ਮਾਵਾ ਜ ਮਿਲਦਾ ਹੈ ਨਜ਼ਰ ਆਏਗਾ ਕਿਉਂਕਿ ਜਿਸ ਤਰ੍ਹਾਂ ਆਕਾਸ ਰਾਏ ਹੈ ਇਹਨਾਂ ਕਈਆਂ ਚਾਹ ਰਿਹਾ ਨੇ ਕਿ ਪਤਮਨਤਮਨ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਮੈਨੂੰ ਲੱਗਦਾ ਹੈ ਦਿੱਲੀ ਦਾ ਹੁਕਮ ਚੱਲਣਾ ਚਾਹੀਦਾ ਜਿੱਦ ਦਿਨ ਉਹਨਾਂ ਦੀ ਮਰਜ਼ੀ ਹੋਈ ਉਹ ਕੋਈ ਨਾ ਕੋਈ ਬਹਾਨਾ ਬਣਾ ਕੇ ਉਹਨਾਂ ਦੀ ਸਿਹਤ ਦਾ ਬਣਾ ਕੇ ਜਾਂ ਕੋਈ ਹੋਰ ਬਣਾ ਕੇ ਉਹਨਾਂ ਨੂੰ ਪਾਸੇ ਕਰ ਦਿੱਤਾ ਜਾਊਗਾ ਤੇ ਉਹਨਾਂ ਦੇ ਆਪਣੇ ਹੋਰ ਕਿਸੇ ਚੇਤੇ ਨੂੰ ਤੇ ਸਾਡੇ ਵੀ ਸਾਡਾ ਵੀ ਇਦਾਂ ਦਾ ਕਰਤਾਰ ਹੋ ਚੁੱਕਾ ਸਾਡੇ ਵੀ ਬੰਦੇ ਕੋਈ ਆਵਾਜ਼ ਨਹੀਂ ਚੁੱਕੂਗਾ ਕਿ ਇਹ ਨੇ ਭਗਵੰਤ ਮਾਨ ਨੇ ਪਾਰਟੀ ਨੂੰ ਖੜਾ ਕਰਨ ਵਾਲਾ ਸੀ ਚਾਹ ਠੀਕ ਹੈ ਕਿ ਉਹਨੇ ਸਾਡੇ ਲੋਕਾਂ ਨਾਲ ਵੀ ਬਹੁਤ ਜ਼ੁਲਮ ਕੀਤਾ ਪਰ ਅਸੀਂ ਚਾਹੁੰਦੇ ਹਾਂ ਕਿ ਫਿਰ ਵੀ ਕਮਾਂਡ ਜਿਹੜੇ ਸਾਡੇ ਲੋਕਾਂ ਦੇ ਹੱਥ 'ਚ ਹੋਣੀ ਚਾਹੀਦੀ ਸੀ ਇਹ ਨਹੀਂ ਕਿ ਉਹ ਜਦੋਂ ਚਾਹਣ ਜਿੰਨੂੰ ਮਰਜ਼ੀ ਬਣਾ ਦੇਣ ਜਿੰਨੂੰ ਮਰਜ਼ੀ ਢਾ ਦੇਣ ਇਹ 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 ਇਹਨਾਂ ਚੀਜ਼ਾਂ ਤੋਂ ਤੰਗ ਹੋ ਕੇ ਅਸੀਂ ਇਹ ਸਾਰਾ ਇਹਦੇ 'ਚ ਪੰਥਕ ਧਿਰਾਂ ਜਿਹੜੀਆਂ ਪੰਜਾਬ ਦੀਆਂ ਹੋਣਗੀਆਂ ਉਹਨਾਂ ਦਾ ਰਲੇਮਾ ਹੋਊਗਾ ਕੁਝ ਰਾਜਨੀਤਿਕ ਧਿਰਾਂ ਵੀ ਹੈਗੀਆਂ ਸਰਕਾਰ 'ਮ ਉਹਨਾਂ ਦਾ ਰਲੇਮਾ ਹੋ ਸਕਦਾ ਜਿਹੜੀਆਂ ਪੰਜਾਬ ਦੀਆਂ ਜਾਂ ਜਿਹੜੇ ਕੋਈ ਕੌਮ ਨੂੰ ਸਮਰਪਿਤ ਜਾਂ ਪੰਜਾਬ ਨੂੰ ਸਮਰਪਿਤ ਲੋਕ ਹੋਣਗੇ ਉਹਨਾਂ ਉਹਨਾਂ ਨੂੰ ਲਿਆ ਜਾ ਸਕਦਾ ਤੇ ਜਿਹੜੇ ਅੱਗੇ ਜਿਨ੍ਹਾਂ ਨੇ ਕੌਮ ਨਾਲ ਜਾਂ ਕੋਈ ਧੋਖੇਬਾਜ਼ੀਆਂ ਕੀਤੀਆਂ ਹੋਣਗੇ ਉਹਨਾਂ ਤੋਂ ਅਸੀਂ ਥੋੜਾ ਗਰੇਜ਼ ਕਰਾਂਗੇ ਠੀਕ ਬਾਈ ਗੁਰੂ ਬਾਈ ਸੋਹ ਜੀ ਹਾ ਸੋਹ ਜੀ ਹਾ